Waheguru ji ਕਾ ਖਾਲਸਾ, Waheguru ji ਕੀ ਫਤਿਹ। ਅੱਜ ਇੱਕ Akalidal ਦੇ ਖੱਚ ਬੰਦੇ ਦੀ ਗੱਲ ਕਰਨੀ ਹੈ, ਉਹਦਾ ਨਾਂ ਹੈਗਾ Virsa Valtoha. ਸਿੰਘ ਇਹਨਾਂ ਦੇ ਨਾਲ ਮੈਂ ਤਾਂ ਨਹੀਂ ਲਾਉਂਦਾ ਕਿਉਂਕਿ ਇਹਨਾਂ ਕੋਲੇ ਸਿੰਘਾਂ ਵਾਲੀ ਕੋਈ ਗੱਲਬਾਤ ਹੈ ਨਹੀਂ। ਇਹਨੇ ਪੰਜ ਪਿਆਰਿਆਂ ਨੂੰ ਇੱਕ ਮੱਤ ਦੇਣ ਦੀ ਕੋਸ਼ਿਸ਼ ਕੀਤੀ ਹੈ, ਇਹ ਕਹਿ ਲਈਏ ਕਿ ਚੈਲੰਜ ਕੀਤਾ। ਤੇ ਉੱਥੇ ਇਹ ਜਿਹੜੀ ਬਕਵਾਸ ਕਰਦਾ ਹੈ, ਕਹਿੰਦਾ Panj Payare kejriwal ਦੇ ਹੱਕ ਵਿੱਚ ਕਿਉਂ ਖੜ੍ਹ ਗਏ, ਕਿਹੜਾ ਪੰਥਕ ਫੈਸਲਾ ਸੀ, kejriwal ਕੋਲੇ ਕਿਹੜਾ ਸਿਧਾਂਤ ਹੈ, kejriwal ਕਿਹੜਾ ਪੰਥਕ ਹੈ। ਤੇ ਨਾਲ ਹੀ ਇਹਨੇ ਇਹ ਕਿਹਾ, ਕਹਿੰਦਾ ਦਵਿੰਦਰਪਾਲ ਭੁੱਲਰ ਜਿਹੜਾ ਜਿਹੜਾ ਜੇਲ੍ਹ ਦੇ ਵਿੱਚ ਬੰਦ ਹੈ, ਕਹਿੰਦਾ ਉਹਦੀ ਰਿਹਾਈ ਵਾਸਤੇ ਦਵਿੰਦਰਪਾਲ ਭੁੱਲਰ ਦੀ ਜਿਹੜੀ ਫਾਈਲ ਹੈ ਰਿਹਾਈ ਦੀ, ਕਹਿੰਦੇ kejriwal ਦੇ ਟੇਬਲ ਤੇ ਪਈ ਰਹੀ, ਉਹਨੇ ਸਾਈਨ ਨਹੀਂ ਕੀਤੇ, ਜਾਣੀ ਕਿ kejriwal ਨੂੰ ਗਲਤ ਠਹਿਰਾਇਆ ਗਿਆ। ਹੁਣ ਇਹਨੂੰ ਇੱਕ ਸੀਸਾ ਮੈਂ ਦਿਖਾਉਣ ਦੀ ਕੋਸ਼ਿਸ਼ ਕਰਨੀ ਹੈ, ਉਹ ਇਹ ਹੈ ਕਿ ਤੂੰ kejriwal ਨੂੰ ਕਹਿ ਰਿਹਾ ਕਿ ਦਵਿੰਦਰਪਾਲ ਭੁੱਲਰ ਦੀ ਫਾਈਲ ਤੇ kejriwal ਨੇ ਸਾਈਨ ਨਹੀਂ ਕੀਤੇ, ਜੇ ਸਾਈਨ ਕਰਨ ਦਾ ਸ਼ਾਇਦ ਉਹ ਰਿਹਾ ਹੋ ਜਾਂਦਾ। ਤੇ ਤੁਸੀਂ ਬੀਜੇਪੀ ਦੇ ਭਾਈਵਾਲ ਰਹੇ ਹੋ, ਹੁਣ ਵੀ ਹੋ। ਤੁਹਾਡਾ Sukhbir Badal ਤੇ ਬੀਬਾ ਹਰਸਿਮਰਤ ਕੌਰ ਕੌਰ ਬਾਦਲ ਐਮਪੀ ਨੇ ਹੁਣ ਵੀ। ਤੁਸੀਂ ਬੰਦੀ ਸਿੰਘਾਂ ਬਾਰੇ ਕੀ ਉਪਰਾਲਾ ਕੀਤਾ? ਤੁਸੀਂ ਕਿਉਂ ਨਹੀਂ ਰਿਹਾ ਕਰਵਾਏ? ਮੈਂ ਇੱਕ ਬੇਨਤੀ ਕਰਨੀ ਹੈ, ਜਿਹੜੇ ਪੰਜਾਬ ਦੇ ਲੋਕ ਨੇ ਨਾ, ਜਿੰਨਾ ਚਿਰ ਇਹਨਾਂ ਖੱਚਾਂ ਨੂੰ ਸਮਝਦੇ ਨਹੀਂ, ਇਹਨਾਂ ਕਤੀੜਾਂ ਨੂੰ, ਇਹਨਾਂ ਭੇਡਾਂ ਨੂੰ ਸਮਝਦੇ ਨਹੀਂ ਤੁਸੀਂ, ਓਨਾ ਚਿਰ ਪੰਜਾਬ ਤਰੱਕੀ ਦੇ ਰਾਹ ਤੇ ਜਾ ਹੀ ਨਹੀਂ ਸਕਦਾ, ਨਾ ਸਾਡੀ ਕੌਮ ਜਾ ਸਕਦੀ ਹੈ। ਇਹ Virsa Singh Valtoha ਉਹ ਗਲੱਕ ਹੈ, ਜਦੋਂ ਤੁਸੀਂ ਜੂਨ ਚੁਰਾਸੀ ਦੀ ਗੱਲ ਕਰਦੇ ਹੋ, ਦਰਬਾਰ ਸਾਹਿਬ ਦੇ ਅਟੈਕ ਦੀ ਗੱਲ ਕਰਦੇ ਹੋ, ਉਦੋਂ ਹੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਹੁੰਦਾ ਸੀ। ਇਹਦੀਆਂ ਫੋਟੋਆਂ ਬਹੁਤ ਵਾਇਰਲ ਹੋਈਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਇਹ ਦੋਗਲਾ ਬੰਦਾ ਹੈ। ਇੱਕ ਪਾਸੇ ਤੇ ਇਹ ਸੰਤ ਜਰਨੈਲ ਸਿੰਘ ਦੇ ਜਥੇ ਵਿੱਚ ਰਹਿ ਕੇ ਉਹਨਾਂ ਨੂੰ ਉਂਗਲਾਂ ਲਾਉਂਦਾ ਸੀ, ਉਹਨਾਂ ਨੂੰ ਹੱਲਾਸ਼ੇਰੀ ਦਿੰਦਾ ਸੀ ਭੜਕਾਉਣ ਵਾਸਤੇ। ਦੂਜੇ ਪਾਸੇ ਜਿਹੜੀ ਅੰਦਰਲੀ ਰਿਪੋਰਟ ਹੁੰਦੀ ਸੀ ਉਹ ਬਾਦਲਾਂ ਤੱਕ ਇਹ ਪਹੁੰਚਾਉਂਦਾ ਸੀ ਬੰਦਾ, ਤੇ ਬਾਦਲ ਇੰਦਰਾ ਗਾਂਧੀ ਤੱਕ ਸੰਪਰਕ ਕਰਦੇ ਸੀ ਕਿ ਭਿੰਡਰਾਂ ਵਾਲਾ ਸਾਡੇ ਲਈ ਖਤਰਾ ਹੈ ਔਰ ਸਰਕਾਰ ਲਈ ਖਤਰਾ ਹੈ। ਇਹ Virsa Singh Valtoha ਦੀ ਇਹ ਕਰਤੂਤ ਹੈ ਜਿਹੜਾ ਅੱਜ ਪੰਜ ਪਿਆਰਿਆਂ ਨੂੰ ਨਸੀਹਤ ਦੇ ਰਿਹਾ। ਇੱਕ ਹੋਰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ, ਜਿਹੜਾ Virsa ਸਿੰਘ Valtoha ਹੈ ਨਾ, ਜੇ ਤੁਸੀਂ ਇਹਦੀ ਪ੍ਰਾਪਰਟੀ ਚੈੱਕ ਕਰੋਗੇ, ਲੁੱਟ ਖਸੁੱਟ, ਡਾਕੀ, ਫਰੌਤੀਆਂ ਜਾਂ ਇਹਨੇ ਫੀਮਾਂ ਵੇਚੀਆਂ ਨੇ, ਭੁੱਕੀ ਵੇਚੀ ਹੈ ਵੱਧ ਤੋਂ ਵੱਧ, ਉਹ ਇਹਦੇ ਰਿਕਾਰਡ ਬੋਲਦੇ ਨੇ। ਇਹਦੇ ਇਲਾਕੇ ਵਿੱਚ ਜਾ ਕੇ, ਇਹਦੇ ਏਰੀਏ ਵਿੱਚ ਜਾ ਕੇ ਪਤਾ ਕਰੋ। ਤੇ ਹੁਣ ਦਾੜਾ ਇਹਦਾ ਹੋਇਆ ਚਿੱਟਾ ਦੁੱਧ ਵਰਗਾ, ਸਿਰ ਤੇ ਟੌਹੜਾ ਕਲਰ ਜਾਂ ਕੇਸਰੀ ਦਸਤਾਰ ਸਜਾਉਂਦਾ ਹੁੰਦਾ ਤੇ ਸੱਦ ਕੇ ਨਾ ਮੀਡੀਆ ਨੂੰ ਦੇ ਕੇ ਦੋ ਦੋ ਚਾਰ ਚਾਰ ਹਜ਼ਾਰ ਸਾਰਿਆਂ ਨੂੰ ਇਕੱਠੇ ਕਰ ਲੂ, ਫਿਰ ਪ੍ਰੈਸ ਕਾਨਫਰੰਸ ਕਰਕੇ ਵੱਡੀਆਂ ਵੱਡੀਆਂ ਗੱਲਾਂ ਮਾਰੂ। ਇੱਕ ਵਾਰੀ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਵੀ ਕਿਹਾ ਸੀ ਇਹਨੇ, ਕਹਿੰਦਾ ਕਿ ਸਮੈਕ ਵੇਚਦਾ, ਗੱਡੀਆਂ ਇੰਨੀਆਂ ਕੀਮਤੀ ਮਹਿੰਗੀਆਂ ਕਿੱਥੋਂ ਆ ਗਈਆਂ। ਇਹ ਸਿਰੇ ਦਾ ਗਲੱਕ ਬੰਦਾ ਹੈ। ਜਦੋਂ ਮੈਨੂੰ ਪੰਜਾਬ ਦੇ ਲੋਕ ਸੁਣ ਕੇ ਕਹਿੰਦੇ ਆ ਕਿ ਤੁਹਾਡੀ ਜ਼ੁਬਾਨ ਕੌੜੀ ਹੈ, ਤੁਸੀਂ ਬੜਾ ਕੌੜਾ ਬੋਲਦੇ ਹੋ, ਰੂੜ ਬੋਲਦੇ ਹੋ ਤੁਸੀਂ, ਇਹ ਜਦੋਂ ਮੈਨੂੰ ਕਿਹਾ ਜਾਂਦਾ, ਮੇਰੇ ਇਹ ਸੁਭਾਅ ਵਿੱਚ ਨਹੀਂ ਹੈਗਾ। ਜਿਹੜੇ ਬੰਦੇ ਨਿਮਰਤਾ ਦੇ ਨਾਲ ਪੇਸ਼ ਆਉਂਦੇ ਨੇ, ਜਿਹੜੇ ਬੰਦੇ ਵਧੀਆ ਤਰੀਕੇ ਨਾਲ ਮੇਰੇ ਗੱਲਬਾਤ ਕਰਦੇ ਨੇ ਮੇਰੇ ਨਾਲ, ਉਹਨਾਂ ਨਾਲ ਆਪਾਂ ਉਹੋ ਜਿਹੇ ਸੁਭਾਅ ਦੇ ਨਾਲ ਵਰਤਦੇ ਹਾਂ। ਪਰ ਜਿਹੜੇ ਬੰਦੇ ਇਹੋ ਜਿਹੇ ਗਲੱਕ, ਜਿਨ੍ਹਾਂ ਨੂੰ ਸਮਝ ਨਹੀਂ ਆਈ, ਜਿਨ੍ਹਾਂ ਕੋਲੇ ਕਿਣਕਾ ਮਾਤਰ ਵੀ Akalidal ਵਾਲੀ ਜਾਂ ਪੰਥਕ ਸੋਚ ਨਹੀਂ ਹੈਗੀ, ਤੇ ਇਹਨਾਂ ਬੰਦਿਆਂ ਨੂੰ ਅਸੀਂ ਸਿਰ ਤੇ ਕਿਵੇਂ ਬਹਾ ਲਈਏ? ਜੇ ਕੌਮ ਨੇ ਜਾਂ ਪੰਜਾਬ ਦੇ ਲੋਕਾਂ ਨੇ ਸਿਰ ਤੇ ਇਹਨਾਂ ਨੂੰ ਬਹਾਇਆ ਸੀ, ਵਜ਼ੀਰੀਆਂ ਦਿੱਤੀਆਂ, ਐਮ ਐਲ ਏ ਬਣਾਏ, ਤਾਂ ਇਹਨਾਂ ਨੇ ਪੰਥ ਲਈ ਤੇ ਪੰਜਾਬ ਲਈ ਕੀਤਾ ਕੀ ਹੈ? ਤਾਂ ਇਹਨਾਂ ਲਈ ਰੋਡ, ਇਹਨਾਂ ਲਈ ਇਹੋ ਜਿਹੇ ਸ਼ਬਦ ਵਰਤਣੇ ਪੈਂਦੇ ਆ। ਮੈਂ ਬੇਨਤੀ ਕਰਦਾ ਸ਼੍ਰੋਮਣੀ Akalidal ਦੇ ਜਿਹੜੇ ਵਰਕਰ ਨੇ, ਜੇ ਤੁਸੀਂ ਇਹੋ ਜਿਹੀਆਂ ਖੱਚਾਂ ਨੂੰ ਕੰਟਰੋਲ ਨਾ ਕੀਤਾ, ਇਹਨਾਂ ਦੇ ਗਲ ਵਿੱਚ ਪਟਾ ਨਾ ਪਾਇਆ, ਜਿਹੜੇ ਕੁੱਤੇ ਖੁੱਲ੍ਹੇ ਫਿਰਦੇ ਆ, ਤਾਂ ਤੁਸੀਂ ਚੇਤੇ ਰੱਖਿਓ, ਜਿਹੜਾ ਮਾੜਾ ਮੋਟਾ Akalidal ਬਚਿਆ ਨਾ, ਇਹ ਵੀ ਖਤਮ ਹੋ ਜਾਣਾ। ਵੈਸੇ ਤਾਂ ਖਤਮ ਹੋ ਚੁੱਕਾ ਹੈ, Sukhbir Badal ਨੇ ਬੇੜਾ ਬਹਾ ਦਿੱਤਾ, ਕੁਛ ਬਚਿਆ ਨਹੀਂ। ਹੁਣ ਜਿਹੜੀ ਸ਼੍ਰੋਮਣੀ ਕਮੇਟੀ ਹੈ ਨਾ, ਸ਼੍ਰੋਮਣੀ ਕਮੇਟੀ ਨੂੰ ਵੀ ਇਹ ਖਤਮ ਕਰਨ ਤੇ ਤੁਲੇ ਹੋਏ ਨੇ। ਜਿਵੇਂ ਕਹਿੰਦੇ ਹੁੰਦੇ ਆ ਕਿ ਆਰ ਐਸ ਐਸ ਦਾ ਘੁਸਪੈਠ ਸ਼੍ਰੋਮਣੀ ਕਮੇਟੀ ਵਿੱਚ ਹੋ ਗਿਆ, ਤੇ ਇਹ ਬਹੁਤਾ ਸਮਾਂ ਨਹੀਂ ਲੱਗਣਾ, ਸ਼੍ਰੋਮਣੀ ਕਮੇਟੀ ਨੂੰ ਵੀ ਇਹ ਖਤਮ ਕਰਨ ਤੇ ਤੁਲੇ ਨੇ, ਤਕਰੀਬਨ ਖਤਮ ਕਰਕੇ ਛੱਡਣਗੇ। ਜਿਹੜਾ ਸਿਧਾਂਤ ਹੈ ਉਹਨੂੰ ਇਹ ਖਤਮ ਕਰ ਦੇਣਗੇ। ਹੁਣ ਜਿਹੜੀ ਮੈਂ ਗੱਲ ਕਹੀ ਹੈ, ਜੇ ਤੁਸੀਂ ਇਸ ਗੱਲ ਤੇ ਥੋੜ੍ਹੀ ਜਿਹੀ ਗੌਰ ਕਰੋਗੇ, ਜਦੋਂ ਇਹ ਦਵਿੰਦਰਪਾਲ ਭੁੱਲਰ ਦੀ ਰਿਹਾਈ ਦੀ ਗੱਲ ਕਰਦੇ ਆ, ਉਦੋਂ ਦੋਸ਼ kejriwal ਨੂੰ ਦੇ ਰਹੇ ਆ। ਪਰ ਜਿਹੜੀ ਮੈਂ ਗੱਲ ਕਹੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਬੀਜੇਪੀ ਪੰਦਰਾਂ ਸਾਲ ਬਾਦਲਾਂ ਦੇ ਨਾਲ ਤਕਰੀਬਨ ਭਾਈਵਾਲ ਰਹੀ ਹੈ, ਹੁਣ ਵੀ ਹੈ। ਇਹਨਾਂ ਨੇ ਇੱਕ ਵੀ ਸਟੇਟਮੈਂਟ ਅਸੈਂਬਲੀ ਵਿੱਚ, ਲੋਕ ਸਭਾ ਵਿੱਚ, ਰਾਜ ਸਭਾ ਵਿੱਚ ਇੱਕ ਵੀ ਕਿਤੇ Sukhbir Badal ਬੋਲਿਆ ਹੋਵੇ ਜਾਂ ਬਲਵਿੰਦਰ ਭੂੰਦੜ ਬੋਲਿਆ ਹੋਵੇ, ਬੀਬਾ ਹਰਸਿਮਰਤ ਕੌਰ ਬਾਦਲ ਬੋਲੀ ਹੋਵੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਤਾਂ ਮੈਨੂੰ ਤੁਸੀਂ ਦੱਸ ਸਕਦੇ ਹੋ। ਜਦੋਂ ਸੱਤਾ ਤੋਂ ਬਾਹਰ ਹੋ ਗਏ, ਸਾਰਾ ਟੱਬਰ ਹਾਰ ਗਿਆ, ਪੰਜਾਬ ਦੀ ਸੱਤਾ ਚਲੀ ਗਈ, ਉਦੋਂ ਦੂਜਿਆਂ ਤੇ ਦੋਸ਼ ਲਾਉਣੇ ਸ਼ੁਰੂ ਕਰ ਦਿੱਤੇ। ਤੇ ਇਹ ਸਿਰੇ ਦੀ ਗਲੱਕ ਹੈ Virsa Singh Valtoha. ਜੇ ਧੌਣ ਵਿੱਚ ਕਿਤੇ ਕਿੱਲਾ ਅੜਿਆ ਹੋਵੇ ਨਾ ਕਿ Giani Buta Singh ਐਦਾਂ ਕਿਉਂ ਬੋਲਦਾ, ਤੇਰੇ ਵਰਗੀ ਗਲੱਕ ਤਾਂ ਮੇਰੇ ਜੁੱਤੀ ਦੇ ਯਾਦ ਨਹੀਂ, ਮੈਂ ਤਾਂ ਤੇਰੇ ਪ੍ਰਧਾਨ ਦੇ ਜੁੱਤੀ ਮਾਰੀ ਹੋਈ ਹੈ ਪੰਜ ਹਜ਼ਾਰ ਦੇ ਇਕੱਠ ਵਿੱਚ, ਜਿੱਥੇ ਮਰਜ਼ੀ ਮਿਲ ਲਈ। ਇਹ ਜਿਹੜੀਆਂ ਧਮਕੀਆਂ ਨੇ ਪੰਜ ਪਿਆਰਿਆਂ ਨੂੰ ਚੈਲੰਜ ਕਰਨਾ, ਤੁਹਾਡੇ ਕੋਲੇ ਪੰਥਕ ਕਿਹੜੀ ਸੋਚ ਹੈ ਯਾਰ? ਤੁਹਾਡੇ ਕੋਲੇ ਪੰਥਕ ਨਾਂ ਦੀ ਕਿਹੜੀ ਚੀਜ਼ ਹੈ? ਕਿਹੜਾ ਗੁਣ ਹੈ ਤੁਹਾਡੇ ਕੋਲੇ? ਬਸ ਇੰਨੀ ਕੁ ਬੇਨਤੀ ਕਰਨੀ ਹੈ, ਇਸ ਬੰਦੇ ਨੇ ਪੰਜ ਪਿਆਰਿਆਂ ਨੂੰ ਚੈਲੰਜ ਕੀਤਾ ਹੈ ਵਿਰਸਾ ਸਿੰਘ ਵਲਟੋਹਾ ਨੇ। ਮੈਂ ਕਹਿੰਦਾ ਇਹਦੇ ਜੁੱਤੀਆਂ ਦਾ ਹਾਰ ਪਾਓ ਚੰਗੀ ਤਰ੍ਹਾਂ, ਇਹਨੂੰ ਲਾਹਣਤਾਂ ਪਾਓ ਵੱਧ ਤੋਂ ਵੱਧ। ਜਿਵੇਂ ਮੈਂ ਵੀਡੀਓ ਬਣਾ ਕੇ ਪਾ ਰਿਹਾ ਨਾ, ਹੋਰ ਵੀ ਲੋਕਾਂ ਨੂੰ ਬੇਨਤੀ ਕਰਦੇ, ਇਹਨਾਂ ਦੇ ਪੇਜ ਚੱਲਦੇ ਨੇ, ਵੱਧ ਤੋਂ ਵੱਧ ਵੀਡੀਓ ਬਣਾ ਕੇ ਵਿਰਸਾ ਸਿੰਘ ਵਲਟੋਹਾ ਦੇ ਜੁੱਤੀਆਂ ਦਾ ਹਾਰ ਪੈਣਾ ਚਾਹੀਦਾ। ਮੈਂ ਤਾਂ ਜੁੱਤੀਆਂ ਦਾ ਹਾਰ ਪਾ ਕੇ ਫੋਟੋ ਪਾਉਣੀ ਆ ਜਿਹਦੀ, ਜਿਹੜੇ ਪੰਜ ਪਿਆਰਿਆਂ ਨੂੰ ਇਹ ਸ਼ਬਦ ਇਹਨੇ ਬੋਲੇ ਨੇ। Waheguru ji ਕਾ ਖਾਲਸਾ, Waheguru ji ਕੀ ਫਤਿਹ।